ਇਹ ਗੱਲ ਭਰਾਵੋ ਤੁਹਾਨੂੰ ਸਾਫ਼ ਹੈ, ਜਦੋਂ ਅਸੀਂ ਕਹਿੰਦੇ ਸੀ ਕਿ ਤਿੰਨ ਕਾਨੂੰਨ ਮੋਦੀ ਨੇ ਨਹੀਂ ਲਿਆਂਦੇ, ਇਸ ਕਰਕੇ ਇਹ ਗੱਲ ਕਦੇ ਪ੍ਰਵਾਨ ਨਹੀਂ ਹੋਣੀ। ਜ਼ਮੀਨਾਂ ਤੇ ਵੜਨ ਨਹੀਂ ਦਿੰਦੇ ਕਿ ਲੈਂਡ ਪੂਲਿੰਗ ਤਹਿਤ ਲਈ ਹੋਈ ਜ਼ਮੀਨ ਕਿਸੇ ਵੀ ਮਤਲਬ ਵਾਸਤੇ ਵਰਤੀ ਜਾ ਸਕਦੀ ਹੈ।
ਸਮਰਾਲੇ ਦੀ ਜਿੱਤ ਰੈਲੀ ਦੇ ਵਿੱਚ ਪਹੁੰਚੇ ਕਿਸਾਨ ਭਰਾਵੋ, ਅਸੀਂ ਬਹੁਤ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਲੈਂਡ ਪੂਲਿੰਗ ਪਾਲਿਸੀ ਵਾਸਤੇ ਅਸੀਂ ਸਰਕਾਰ ਨੂੰ ਮਜਬੂਰ ਕੀਤਾ ਹੈ। ਭਾਵੇਂ ਉਹ ਅਣਮੰਨੇ ਦਿਲ ਨਾਲ, ਅੰਦਰੋਂ ਅਜੇ ਨਹੀਂ ਪ੍ਰਵਾਨ ਉਹਨਾਂ ਨੂੰ। ਇਸ ਕਰਕੇ ਇਹ ਗੱਲ ਨਾਲ ਹੁੱਬ ਨਹੀਂ ਜਾਣਾ ਚਾਹੀਦਾ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਕਰਾ ਕੇ ਜਿੱਤ ਗਏ ਹਾਂ। ਇਹਨੂੰ ਉਸੇ ਤਰ੍ਹਾਂ ਲੈਣਾ ਚਾਹੀਦਾ ਜਿਵੇਂ ਮੋਦੀ ਨੇ ਤਿੰਨ ਕਾਨੂੰਨ ਵੇਲੇ ਕਿਹਾ ਸੀ, ਮੈਂ ਤੁਹਾਨੂੰ ਸਮਝਾ ਨਹੀਂ ਸਕਿਆ। ਇਹੀ ਗੱਲ ਮਤਲਬ ਇਹ ਬਣਦਾ ਕਿ ਉਹ ਸਾਨੂੰ ਸਮਝਾ ਨਹੀਂ ਸਕੇ, ਲੈਂਡ ਪੂਲਿੰਗ ਪਾਲਿਸੀ ਗਲਤ ਨਹੀਂ ਸੀ, ਤੁਹਾਡੇ ਸਮਝ ਨਹੀਂ ਆਈ। ਪਹਿਲੀ ਗੱਲ ਤਾਂ ਇਹ ਕਿ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਹੈ, ਭੂਮੀ ਗ੍ਰਹਿਣ ਐਕਟ 2013 ਦੇ ਮੁਤਾਬਕ, ਭੂਮੀ ਗ੍ਰਹਿਣ ਤੇ ਮੁੜ ਵਸੇਬਾ ਕਾਨੂੰਨ 2013 ਇਸ ਗੱਲ ਦੀ ਆਗਿਆ ਨਹੀਂ ਦਿੰਦਾ ਕਿ ਇਸ ਕਾਨੂੰਨ ਦੇ ਤਹਿਤ ਇਸ ਤਰੀਕੇ ਨਾਲ ਕੋਈ ਲੈਂਡ ਪੂਲਿੰਗ ਪਾਲਿਸੀ ਲੋਕਾਂ 'ਚ ਲਾਗੂ ਕੀਤੀ ਜਾਵੇ। ਲੋਕਾਂ ਦੇ ਵਸੇਬੇ ਤੋਂ ਪੁੱਛੇ ਤੋਂ ਬਗੈਰ, ਉਹਦੇ ਨਾਲ ਸੰਬੰਧਿਤ ਲੋਕਾਂ ਨੂੰ ਵਿਸ਼ਵਾਸ 'ਚ ਲਏ ਤੋਂ ਬਗੈਰ, ਇਹ ਦੇਖੇ ਤੋਂ ਬਗੈਰ ਕਿ ਜ਼ਮੀਨ ਕਿੰਨੀਆਂ ਫਸਲਾਂ ਦੇਣ ਵਾਲੀ ਹੈ, ਇਹ ਦੇਖੇ ਤੋਂ ਬਗੈਰ ਕਿ ਲੋਕਾਂ ਨੂੰ ਮੁੜ ਕੇ ਵਸਾਵਾਂਗੇ ਕਿੱਥੇ, ਇਹ ਸਾਰੀਆਂ ਸ਼ਰਤਾਂ ਪਾਸੇ ਰੱਖ ਕੇ ਕਾਹਲੀ ਵਿੱਚ ਲਿਆ ਹੋਇਆ ਇੱਕ ਫੈਸਲਾ ਸੀ, ਜਿਹੜੇ ਤਾਂ ਅਸੀਂ ਦਾਅਵੇ ਨਾਲ ਕਹਿੰਦੇ ਸੀ ਵੀ ਇਹ ਸਰਕਾਰ ਸਾਡੇ ਮੂਹਰੇ ਖੜ ਨਹੀਂ ਸਕਦੀ, ਤੇ ਸਰਕਾਰ ਖੜੀ। ਹੁਣ ਸਵਾਲ ਸਮਝਣ ਦਾ ਇਹ ਹੈ ਕਿ ਲੈਂਡ ਪੂਲਿੰਗ ਪਾਲਿਸੀ ਹੈ ਕੀ ਚੀਜ਼? ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹ ਭਰਾਵੋ ਜਿਹੜੀਆਂ ਸੰਸਾਰ ਦੀਆਂ ਵੱਡੀਆਂ ਬਹੁਰਾਸ਼ਟਰੀ ਕੰਪਨੀਆਂ ਨੇ, ਉਹਨਾਂ ਦੇ ਮੰਡੀਕਰਨ ਵਾਸਤੇ ਇੱਕ ਮੰਚ ਉਸਾਰਨ ਦੀ ਲੋੜ ਹੈ, ਉਹਨਾਂ ਵਾਸਤੇ ਇੱਕ ਪਲੇਟਫਾਰਮ ਤਿਆਰ ਕਰਨ ਦੀ ਲੋੜ ਹੈ, ਉਹਨਾਂ ਦੇ ਵਾਸਤੇ ਵੱਡੇ ਵੱਡੇ ਗੋਦਾਮ ਵਾਸਤੇ, ਸਟੋਰ ਕਰਨ ਵਾਸਤੇ, ਮਾਲ ਤਿਆਰ ਕਰਨ ਦੀ ਡੰਪ ਵਾਸਤੇ ਲੋੜ ਹੈ, ਸ਼ਾਪਿੰਗ ਮਾਲ ਬਣਾਉਣ ਦੀ ਲੋੜ ਹੈ। ਤੇ ਇਸੇ ਤਹਿਤ ਹੀ ਭਾਰਤਮਾਲਾ ਪ੍ਰੋਜੈਕਟ ਦੀਆਂ ਜਿਹੜੀਆਂ ਸੜਕਾਂ ਕੱਢੀਆਂ ਨੇ, ਉਸੇ ਪਾਲਿਸੀ ਦਾ ਹਿੱਸਾ ਹੈ। ਇਹ ਕਹਿ ਕੇ ਕਿ ਲੈਂਡ ਪੂਲਿੰਗ ਤਹਿਤ ਨਾ ਸਰਕਾਰ ਦਾ ਕੋਈ ਪੈਸਾ ਲੱਗਦਾ, ਆਹ ਜ਼ਮੀਨਾਂ ਕਬਜ਼ੇ 'ਚ ਕਰ ਲਓ, ਕੋਈ ਪੈਸਾ ਦੇਣਾ ਨਹੀਂ, ਸਿਰਫ ਲੋਕਾਂ ਨੂੰ ਭਰਮਾ ਕੇ ਲੈਂਡ ਬੈਂਕ ਬਣਾ ਲਓ। ਜਦੋਂ ਵੀ ਕਿਸੇ ਕੰਪਨੀ ਨੇ ਕੋਈ ਪਲਾਂਟ ਲਾਉਣਾ, ਕੋਈ ਫੈਕਟਰੀ ਲਾਉਣੀ ਹੈ, ਤਾਂ ਉਹਨਾਂ ਨੂੰ ਦਿੱਤੀ ਜਾਵੇ। ਜਿਹੜਾ 4 ਜੂਨ 2025 ਦਾ ਇੱਕ ਸਰਕੂਲਰ ਹੈ ਸਰਕਾਰ ਦਾ ਕੱਢਿਆ ਹੋਇਆ, ਉਹਦੇ 'ਚ ਲਿਖਿਆ ਇਹਨਾਂ ਨੇ ਕਿ ਲੈਂਡ ਪੂਲਿੰਗ ਤਹਿਤ ਲਈ ਹੋਈ ਜ਼ਮੀਨ ਕਿਸੇ ਵੀ ਮਤਲਬ ਵਾਸਤੇ ਵਰਤੀ ਜਾ ਸਕਦੀ ਹੈ, ਚਾਹੇ ਉਹਦੇ 'ਚ ਡੰਪਿੰਗ ਬਣਾ ਲਓ, ਚਾਹੇ ਉਹਦੇ 'ਚ ਇੰਡਸਟਰੀਆਂ ਲਾ ਲਓ, ਚਾਹੇ ਕਲੋਨੀਆਂ ਬਣਾ ਲਓ। ਇਹਦਾ ਮਤਲਬ ਇਹ ਬਣਿਆ ਕਿ ਇਹ ਬਾਹਰਲੀਆਂ ਕੰਪਨੀਆਂ ਦੀ ਪੂੰਜੀ ਲਵਾ ਕੇ ਇੱਥੇ ਆਪਦੇ ਅੱਡੇ ਕਾਇਮ ਕਰਨਾ ਚਾਹੁੰਦੀਆਂ ਨੇ। ਇਹਦੇ ਨਾਲ ਤੁਹਾਨੂੰ ਸਾਰਿਆਂ ਦਾ, ਜਿੰਨੇ ਤੁਸੀਂ ਅੱਜ ਬੈਠੇ ਹੋ, ਜਿੰਨੇ ਸਾਨੂੰ ਸੁਣਦੇ ਹੋ, ਤੁਹਾਨੂੰ ਸਾਰਿਆਂ ਨੂੰ ਇੱਕ ਸੰਬੋਧਨ ਹੋ ਕੇ ਕਹਿੰਦੇ ਆ ਕਿ ਇਸ ਗੱਲ ਨੂੰ ਹੁੱਬ ਨਾ ਜਾਇਓ ਕਿ ਸਾਡੀਆਂ ਜ਼ਮੀਨਾਂ ਸ਼ਹਿਰਾਂ ਤੋਂ ਦੂਰ ਨੇ, ਸੜਕਾਂ ਤੋਂ ਦੂਰ ਨੇ, ਇਹਨਾਂ ਵਾਸਤੇ ਕੋਈ ਖਤਰਾ ਨਹੀਂ ਹੈ। ਸਾਰੀਆਂ ਉਪਜਾਊ ਜ਼ਮੀਨਾਂ ਪੂਰੇ ਭਾਰਤ ਦੇ, ਉੱਤਰੀ ਭਾਰਤ ਦੀਆਂ ਕਾਰਪੋਰੇਟ ਕੰਪਨੀਆਂ ਆਪਦੇ ਕਬਜ਼ੇ 'ਚ ਲੈਣਾ ਚਾਹੁੰਦੀਆਂ ਨੇ, ਜਿਹਦੇ ਬਾਰੇ ਤੁਸੀਂ ਪੜ੍ਹਿਆ, ਕਾਰਗਿਲ ਬਾਰੇ, ਬੁੱਗਾ ਬਾਰੇ ਤੇ ਦੋ ਹੋਰ ਵੱਡੀਆਂ ਉਹਨਾਂ ਦੇ ਨਾਲ ਕੰਪਨੀਆਂ ਨੇ। ਇਹ ਚਾਰ ਕੰਪਨੀਆਂ ਨੇ, ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਚਾਹੇ ਸੂਬੇ ਦੀ ਹੈ, ਚਾਹੇ ਕੇਂਦਰ ਦੀ ਹੈ, ਨੀਤੀਆਂ ਤੇ, ਨਵੀਆਂ ਆਰਥਿਕ ਨੀਤੀਆਂ ਤੇ ਇਹਨਾਂ ਦਾ ਕੋਈ ਵਖਰੇਵਾਂ ਨਹੀਂ।
ਇਹਨਾਂ ਦਾ ਰੌਲਾ ਕੁਰਸੀਆਂ ਦਾ ਰੌਲਾ ਹੈ। ਕੁਰਸੀਆਂ ਦੇ ਰੌਲੇ ਤੇ ਜਿੱਥੇ ਇੱਕ ਸਾਥੀ ਕਹਿ ਕੇ ਗਿਆ ਕਿ ਅਸੀਂ ਸਿਆਸੀ ਪਾਰਟੀਆਂ ਦੀ ਮੀਟਿੰਗ ਸੱਦੀ, ਸ਼ਾਇਦ ਉਹਦੇ ਕਰਕੇ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਗਈ। ਨਹੀਂ ਭਰਾਵੋ, ਉਹ ਇਹ ਪਾਲਿਸੀ ਦੇ ਨਾਲ ਸਹਿਮਤ ਨੇ। ਉਹੀ ਅਕਾਲੀ ਦਲ ਜਿਹੜਾ ਉਸ ਮੀਟਿੰਗ 'ਚ ਬੈਠਾ ਸੀ, ਉਹ ਲੈਂਡ ਪੂਲਿੰਗ ਪਾਲਿਸੀ 2008 ਦੇ ਵਿੱਚ ਲੈ ਕੇ ਆਇਆ। ਇਹੀ ਕਾਂਗਰਸ ਪਾਰਟੀ ਜਿਹੜੀ ਉਹ ਮੀਟਿੰਗ ਦੇ ਵਿੱਚ ਸੀ, ਉਹਨੇ 1991 ਦੇ ਵਿੱਚ ਨਵੀਆਂ ਆਰਥਿਕ ਨੀਤੀਆਂ ਦੇ ਦਸਤਖਤ ਕੀਤੇ ਨੇ। ਇਹ ਓਨਾ ਚਿਰ ਹੀ ਆਪਣੇ ਤੋਂ ਦੂਰ ਆਪਣੇ ਉਦੋਂ ਹੁੰਦੇ ਨੇ ਜਦੋਂ ਇਹ ਕੁਰਸੀ ਤੋਂ ਦੂਰ ਹੁੰਦੇ ਨੇ। ਇਹ ਮੰਚ ਕਦੇ ਵੀ ਉਹਦੇ ਨਾਲ ਸਾਂਝਾ ਨਹੀਂ ਹੋ ਸਕਦਾ। ਦਿੱਲੀ ਮੋਰਚੇ ਦੀ ਜਿੱਤ ਤੋਂ ਬਾਅਦ ਜਦੋਂ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਹੈ, ਸਾਨੂੰ ਪ੍ਰੈਸ ਵਾਲਿਆਂ ਦਾ ਸੁਨੇਹਾ ਆਇਆ ਕਿ ਵਧਾਈਆਂ ਪ੍ਰਧਾਨ ਜੀ, ਸੰਯੁਕਤ ਮੋਰਚੇ ਦੀ ਦੂਜੀ ਵੱਡੀ ਜਿੱਤ। ਦੂਜੀ ਵੱਡੀ ਜਿੱਤ ਸੰਯੁਕਤ ਮੋਰਚੇ ਦੀ ਇਸੇ ਕਾਰਨ ਕਰਕੇ ਹੋਈ ਹੈ ਕਿ ਅਸੀਂ ਮੁੱਦੇ ਦੀ ਪਛਾਣ ਕੀਤੀ ਹੈ, ਸਰਕਾਰ ਦੀ ਹਾਲਤ ਦੇਖੀ ਹੈ, ਆਪਦੀ ਹਾਲਤ ਦੇਖੀ ਹੈ, ਲੜਨ ਦਾ ਫੈਸਲਾ ਕੀਤਾ ਹੈ, ਉੱਥੋਂ ਤੱਕ ਜਾਣ ਦਾ ਫੈਸਲਾ ਕੀਤਾ ਹੈ ਕਿ ਬੁਰੇ ਦੇ ਬਾਹਰ ਤੱਕ ਜਾਵਾਂਗੇ, ਜ਼ਮੀਨਾਂ ਤੇ ਵੜਨ ਨਹੀਂ ਦਿੰਦੇ। ਜਿਵੇਂ ਇਹ ਸਾਥੀ ਨੂੰ ਸਨਮਾਨਿਤ ਕੀਤਾ ਹੈ, ਇਹਦੇ ਕੋਲੇ ਬੰਬ ਨਹੀਂ ਸੀ, ਨਾ ਇਹਦੇ ਕੋਲੇ ਤੋਪਾਂ ਸੀ, ਕਿ ਇਹ ਬੰਦੇ ਮਾਰਨ ਵਾਲਾ ਬੰਦਾ ਨਹੀਂ ਹੈ। ਇਹਨੇ ਆਪਣੀਆਂ ਭਾਵਨਾ ਉਜਾਗਰ ਕੀਤੀਆਂ ਸੀ। ਉਹ ਭਾਵਨਾਵਾਂ ਸਾਡੀਆਂ ਸਾਰਿਆਂ ਦੀਆਂ ਨੇ, ਉਹ ਸਾਡੇ ਚੁੱਲ੍ਹਿਆਂ ਦੀਆਂ ਨੇ, ਉਹ ਸਾਡੇ ਬੱਚਿਆਂ ਦੇ ਭਵਿੱਖ ਦੀਆਂ ਨੇ, ਉਹ ਸਾਡੀ ਵਿਰਾਸਤ ਨਾਲ ਜੁੜੀਆਂ ਹੋਈਆਂ ਨੇ। ਇਸ ਕਰਕੇ ਇਹ ਗੱਲ ਕਦੇ ਪ੍ਰਵਾਨ ਨਹੀਂ ਹੋਣੀ ਕਿ ਕੋਈ ਹਕੂਮਤ ਸਾਡੇ ਚੁੱਲ੍ਹਿਆਂ ਵੱਲ ਪਵੇ। ਇਹ ਗੱਲ ਭਰਾਵੋ ਤੁਹਾਨੂੰ ਸਾਫ਼ ਹੈ, ਜਦੋਂ ਅਸੀਂ ਕਹਿੰਦੇ ਸੀ ਕਿ 3 ਕਾਨੂੰਨ ਮੋਦੀ ਨੇ ਨਹੀਂ ਲਿਆਂਦੇ, ਇਹਦੇ ਪਿਛਲੇ ਪਾਸੇ ਕੋਈ ਬੈਠਾ ਹੈ। ਇਸੇ ਤਰ੍ਹਾਂ ਟਰੰਪ ਦੇ ਬਿਆਨ ਪੜ੍ਹੇ ਨੇ ਤੁਸੀਂ ਕਿ ਰੂਸ ਤੋਂ ਤੇਲ ਬੰਦ ਕਰ ਦਿਓ, ਖੇਤੀ ਤੋਂ ਸਬਸਿਡੀ ਕੱਟ ਦਿਓ, ਮਾਲ ਭੰਡਾਰ ਕਰਨਾ ਬੰਦ ਕਰ ਦਿਓ, MSP ਬੰਦ ਕਰ ਦਿਓ, ਵਿੱਦਿਆ ਦਾ ਨਿੱਜੀਕਰਨ ਕਰ ਦਿਓ, ਬਿਜਲੀ ਬੋਰਡ ਪ੍ਰਾਈਵੇਟ ਕਰ ਦਿਓ, ਏਅਰਪੋਰਟ ਨਿੱਜੀਕਰਨ ਟੱਚ ਦੇ ਦਿਓ, ਕੋਲੇ ਦੀਆਂ ਖਾਣਾਂ ਉਹਨਾਂ ਨੂੰ ਦੇ ਦਿਓ। ਇਹ ਸਾਰਾ ਕੁਝ ਉਹਨਾਂ ਨਵੀਆਂ ਆਰਥਿਕ ਨੀਤੀਆਂ ਦਾ ਸਿੱਟਾ ਹੈ। ਇਹ ਸਾਰਾ ਕੁਝ ਉਹ ਸਾਰੇ ਲੋਕਾਂ ਨੇ ਲਾਗੂ ਕੀਤੀਆਂ ਨੀਤੀਆਂ ਨੇ, ਇਸੇ ਤਹਿਤ ਆ ਰਹੀ ਹੈ ਕਿ ਟੈਕਸ ਮੁਕਤ ਵਪਾਰ ਦੀ ਗੱਲ, ਜਿਹੜਾ ਮੋਦੀ ਇਹਦੇ ਨਰਮੇ ਤੇ ਹਟਾ ਕੇ ਗਿਆ ਟੈਕਸ, ਉਹ ਵਪਾਰ ਦੀ ਗੱਲ ਆ ਰਹੀ ਹੈ। ਇਸੇ ਤਰ੍ਹਾਂ ਕਣਕ ਤੋਂ ਵੀ ਚੱਕਣਾ ਟੈਕਸ ਇਹਨਾਂ ਨੇ, ਇਹ ਦੁੱਧ ਤੋਂ ਵੀ ਚੱਕਣਾ, ਸੋਇਆਬੀਨ ਤੋਂ ਵੀ ਚੱਕਣਾ, ਮੱਕੀ ਤੋਂ ਵੀ ਚੱਕਣਾ। ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਲੈ ਕੇ ਆ ਜਾਣੀਆਂ ਨੇ, ਕਿਉਂਕਿ ਜਿਹੜੀ ਸਾਡੀ ਸਰਕਾਰ ਹੈ ਉਹ ਪੂੰਜੀਵਾਦ ਦੇਸ਼ ਨੇ ਜਿਹੜੇ ਸਰਮਾਏਦਾਰ ਮੁਲਕ, ਉਹਨਾਂ ਦੇ ਥੱਲੇ ਲੱਗ ਕੇ ਚੱਲਦੀ ਹੈ, ਉਹਨਾਂ ਦੇ ਸਮਝੌਤਿਆਂ ਨੂੰ ਪ੍ਰਵਾਨ ਕਰਦੀ ਹੈ, ਜਿਹੜੀ ਸਾਡੀ ਜਨਤਾ ਦੀ ਰੋਟੀ ਦਾ ਖਤਰਾ ਬਣੇ ਹੋਏ ਨੇ। ਇਸ ਕਰਕੇ ਲੋੜ ਇਸ ਗੱਲ ਦੀ ਹੈ ਕਿ ਅਸੀਂ ਆਏ ਹਾਂ ਸਮਰਾਲੇ ਇਹ ਗੱਲ ਦੱਸਣ ਦੀ ਖਾਤਰ ਕਿ ਅਸੀਂ ਹੈਗੇ ਹਾਂ, ਅਸੀਂ ਮੈਦਾਨ 'ਚ ਹਾਂ। ਭਗਵੰਤ ਮਾਨ ਸਾਹਿਬ, ਜਿਹੜੀ ਮੋਦੀ ਸਰਕਾਰ ਦੀ ਖੇਡ ਸੀ ਕਿ ਮੈਂ ਸੰਯੁਕਤ ਮੋਰਚੇ ਨੂੰ ਵਿੱਚ ਸੰਨ੍ਹ ਲਾ ਲਿਆ, ਸੰਯੁਕਤ ਮੋਰਚੇ ਨੂੰ ਪਾੜ ਕੇ ਖੰਡਿਆ ਤਾ, ਸੰਯੁਕਤ ਮੋਰਚੇ ਦੇ ਅੰਦੋਲਨ ਨੂੰ ਫੇਲ ਕਰਤਾ। ਅੱਜ ਅਸੀਂ ਤੁਹਾਨੂੰ ਸਮਰਾਲੇ ਦੀ ਮੰਡੀ ਤੋਂ ਦੱਸਦੇ ਹਾਂ ਕਿ ਆ ਕੇ ਦੇਖ ਲੈ ਕਿ ਸੰਯੁਕਤ ਮੋਰਚਾ ਜਿਉਂਦਾ ਹੈ ਕਿ ਪਿਛਲੇ ਸਾਹ ਲੈ ਰਿਹਾ ਹੈ। ਸੰਯੁਕਤ ਮੋਰਚਾ ਚੜ੍ਹਦੀ ਕਲਾ 'ਚ ਹੈ, ਹੌਸਲੇ ਬੁਲੰਦ 'ਚ ਹੈ, ਅਗਲੇ ਤੇਰੇ ਕਿਸੇ ਹਮਲੇ ਦੀ ਤਿਆਰੀ ਦਾ ਮੋੜਵਾਂ ਜਵਾਬ ਦੇਣ ਦੇ ਰੌਂ 'ਚ ਹੈ। ਸੋ ਸਾਥੀਓ, ਵੱਡੀ ਲੜਾਈ ਸਾਡੇ ਸਾਹਮਣੇ ਹੈ, ਉਹਦੀ ਖਾਤਰ ਤਿਆਰ ਹੋਣਾ ਪੈਣਾ ਹੈ। ਅਸੀਂ ਹੜ੍ਹ ਪੀੜਤ ਲੋਕਾਂ ਦਾ ਮਾਮਲਾ ਵੀ ਲਵਾਂਗੇ, ਅਸੀਂ ਨਰਮੇ ਵਾਲੇ ਮਸਲੇ ਤੇ ਵੀ ਲੜਾਂਗੇ, ਅਸੀਂ ਜਿਹੜੀ ਸਹਿਕਾਰੀ ਸਭਾ ਦੀਆਂ ਸਮੱਸਿਆਵਾਂ ਨੇ ਉਹਨਾਂ ਤੇ ਵੀ ਗੱਲ ਕਰਾਂਗੇ, ਅਸੀਂ ਗੰਨੇ ਦਾ ਬਕਾਇਆ ਵੀ ਲੈਣਾ ਹੈ। ਇਹ ਸਾਰੀਆਂ ਮੰਗਾਂ ਤੇ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕਜੁੱਟ ਤੇ ਇਕਮੁੱਠ ਨੇ ਤੇ ਜਿੱਤ ਕੇ ਨਿਕਲਾਂਗੇ। ਸਮਰਾਲੇ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਮੇਰੀ ਬੇਨਤੀ ਹੈ ਸਿਰਫ ਤੇ ਸਿਰਫ ਮੇਰੀ ਜਥੇਬੰਦੀ ਨੂੰ। ਸਾਥੀਓ, ਜਦੋਂ ਮੈਂ ਬੋਲ ਕੇ ਹਟ ਜਾਂਦਾ, ਤੁਸੀਂ ਤੁਰ ਜਾਂਦੇ ਹੋ, ਇਹ ਬਹੁਤ ਮਾੜਾ ਰੁਝਾਨ ਹੈ। ਮੇਰੇ ਤੋਂ ਬਾਅਦ ਰਾਜੇਵਾਲ ਸਾਹਿਬ ਨੇ ਬੋਲਣਾ ਹੈ, ਉਹਨਾਂ ਤੋਂ ਬਾਅਦ ਸਾਡੇ ਸਾਥੀ ਲੇਟ ਆਏ ਨੇ ਜਿਹੜੇ, ਦੋ ਕੁ ਬੁਲਾਰੇ ਹੋਰ ਨੇ। ਮੇਰੀ ਤੁਹਾਨੂੰ ਬੇਨਤੀ ਹੈ, ਜਿੱਥੇ ਦੂਰੋਂ ਆਏ ਹੋ, 2 ਮਿੰਟ ਬਾਅਦ ਪਹੁੰਚੋਗੇ, ਇਹਨਾਂ ਬੁਲਾਰਿਆਂ ਨੂੰ ਸੁਣ ਕੇ ਜਾਇਓ। ਮੀਂਹ ਆਵੇ, ਕਣੀ ਆਵੇ, ਕੁਛ ਵੀ ਆਵੇ, ਪੰਡਾਲ ਤੋਂ ਉੱਠਣਾ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ।